ਮਿੱਤਰੋ, ਆਪਣੇ ਵੀਰ ਭਰਾਵਾਂ ਦੇ ਕੋਲ ਆਹ ਘੋੜੀ ਸੇਲ ਹੈ ਤੇ ਨਵੀਂ ਉਮਰ ਦੀ ਘੋੜੀ ਹੈ ਮੇਰੇ ਵੀਰ ਭਰਾਵੋ, ਤੇ ਬਾਲ ਭੌਰੀਆਂ ਦੀ ਸਾਫ਼ ਹੈ। ਤੇ ਬਾਕੀ ਮੇਰੇ ਵੀਰ ਭਰਾਵੋ, ਕੱਦ ਕਾਠ ਵੀ ਚੰਗਾ ਤੇ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੱਸ ਦਾਂਗੇ। ਤੇ ਸਾਰੇ ਵੀਰ ਭਰਾਵਾਂ ਦਾ ਸਵਾਗਤ ਆ ਆਪਣੇ YouTube channel ਤੇ। ਮੈਂ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਦੀ ਹਾਈਟ ਹੈਗੀ ਹੈ ਜੀ 59 ਇੰਚ, 3 ਸਾਲ ਉਮਰ ਹੈ ਘੋੜੀ ਦੀ। ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ, ਅੰਦਰ ਦੀ ਸਾਫ਼ ਹੈ, ਬਾਲ ਭੌਰੀਆਂ ਦੀ ਘੋੜੀ ਸਾਫ਼ ਹੈ ਜੀ, ਸਵਾਰੀ ਦੀ ਵੀ ਪਾਸ ਹੈ। ਤੇ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ ਤੇ ਮਾਲਕ ਵੀਰਾਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋ ਕੀਤਾ ਹੋਇਆ, ਤੁਸੀਂ ਗੱਲਬਾਤ ਕਰ ਲਿਓ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਮਾਨਸਾ। ਇੱਕ ਵਾਰ ਮੈਂ ਡਿਟੇਲ ਦੁਬਾਰਾ ਦੱਸ ਦਿੰਨਾ। 59 ਇੰਚ ਹਾਈਟ ਹੈ ਘੋੜੀ ਦੀ, 3 ਸਾਲ ਉਮਰ ਹੈ, ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ, ਬਾਲ ਭੌਰੀਆਂ ਦੀ ਸਾਫ਼ ਹੈ। ਰੇਟ ਫੋਨ ਤੇ ਦੱਸਣਗੇ ਬਾਈ ਹੋਰੇ ਤੇ ਮਾਨਸਾ ਏਰੀਆ ਬਾਈ ਹੋਰਿਆਂ ਦਾ, ਤੇ ਗੱਲਬਾਤ ਕਰ ਲਿਓ। ਜੇ ਤੁਸੀਂ ਵੀ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।